ਸੱਚ ਧਨ ਹਰ ਪੂੰਜੀ ਸੰਤ ਕੋ ਵਿਵਹਾਰ, ਇਹ ਸੁਖ ਦਰਗਹਿ ਜਾਇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ
ਇਹ ਗੁਰਦੁਆਰਾ ਨਾਨਕ ਝੀਰਾ ਹੈ, ਆਪ ਦਰਸ਼ਨ ਕਰੋ ਸਾਧ ਸੰਗਤ ਜੀ।
ਏਕ
ਇਹ ਨਾਨਕ ਝੀਰਾ ਗੁਰਦੁਆਰਾ ਹੈ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ।
ਏਕ ਕਰਾ ਪੁਰ ਪਿਆਰ, ਅੰਗ ਸੰਗ ਏਕ ਆਪਣਾ ਮਨ ਅੰਦਰ ਇੱਕ ਰਤਾ,
ਇਹ ਨਾਨਕ ਝੀਰਾ ਗੁਰਦੁਆਰਾ ਹੈ, ਇਹ ਨਾਨਕ ਝੀਰਾ ਗੁਰਦੁਆਰਾ ਹੈ, ਆਪ ਦਰਸ਼ਨ ਕਰੋ ਸਾਧ ਸੰਗਤ ਜੀ।
ਗੁਰ ਪ੍ਰਸਾਦ ਨਾਨਕ ਇੱਕ ਜਪਨਾ।
ਇਹ ਗੁਰਦੁਆਰਾ ਕਰਨਾਟਕਾ ਵਿੱਚ ਪੈਂਦਾ ਹੈ, ਬਿਦਰ ਬਿਦਰ ਜ਼ਿਲ੍ਹਾ ਕਰਨਾਟਕਾ ਵਿੱਚ ਪੈਂਦਾ ਹੈ।
ਸੁਣੋ ਫਿਰਤ ਫਿਰਤ ਪ੍ਰਭ ਆਇਆ, ਪੁਰਿਆ
ਆਪ ਦਰਸ਼ਨ ਕਰੋ, ਨਾਨਕ ਝੀਰੇ ਦੇ ਦਰਸ਼ਨ ਕਰੋ, ਆਪ ਦਰਸ਼ਨ ਕਰੋ, ਨਾਨਕ ਝੀਰੇ ਦੇ ਦਰਸ਼ਨ ਕਰੋ ਜੀ।
ਨਾਨਕ ਕੀ ਪ੍ਰਭ ਦੇ ਦਿੱਤੀ ਆਪਣੀ ਭਗਤੀ ਨਾਲ।
ਆਪ ਦਰਸ਼ਨ ਕਰੋ, ਨਾਨਕ ਝੀਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਜੀ।
ਜਗ ਜਗ
ਇਹ ਗੁਰਦੁਆਰਾ ਨਾਨਕ ਝੀਰਾ ਹੈ, ਆਪ ਸਾਧ ਸੰਗਤ ਜੀ ਦਰਸ਼ਨ ਕਰੋ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ।
ਚਰਨ ਕਮਲ ਸੋ ਲਾਗੇ ਪ੍ਰੀਤ, ਭਗਤ ਕਾ ਪ੍ਰਭ ਕੀ
ਇਹ ਗੁਰਦੁਆਰਾ ਨਾਨਕ ਝੀਰਾ ਹੈ, ਜੋ ਕਿ ਕਰਨਾਟਕਾ ਵਿੱਚ ਪੈਂਦਾ ਹੈ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਤੋਂ ਦੋ ਸੌ ਕਿਲੋਮੀਟਰ ਅੱਗੇ ਪੈਂਦਾ ਹੈ। ਸੰਗਤਾਂ ਗੱਡੀਆਂ 'ਤੇ, ਕਿਰਾਏ ਵਾਲੀਆਂ ਗੱਡੀਆਂ 'ਤੇ ਦਰਸ਼ਨ ਕਰਨ ਜਾਂਦੀਆਂ ਹਨ। ਸਵੇਰੇ ਜਾਂਦੀਆਂ ਹਨ, ਸ਼ਾਮਾਂ ਨੂੰ ਫਿਰ ਵਾਪਸ ਆ ਜਾਂਦੀਆਂ ਹਨ। ਦੋ ਸੌ ਕਿਲੋਮੀਟਰ ਸਫ਼ਰ ਕਰਕੇ ਆ ਜਾਂਦੀਆਂ ਹਨ ਵਾਪਸ। ਇਹ ਦੀਵਾਨ ਹਾਲ ਹੈ ਸਾਹਮਣੇ, ਇਹ ਦੀਵਾਨ ਹਾਲ ਹੈ ਸਾਹਮਣੇ, ਦੀਵਾਨ ਹਾਲ ਹੈ। ਇੱਧਰ ਵੀ ਮਹਾਰਾਜ ਦਾ ਪ੍ਰਕਾਸ਼ ਵੀ ਹੈ ਔਰ ਦੀਵਾਨ ਹਾਲ ਵੀ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਨਾਨਕ ਝੀਰੇ ਗੁਰਦੁਆਰੇ ਦਾ ਦੀਵਾਨ ਹਾਲ ਹੈ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ।
ਜਿਸ ਕਾ ਸੰਤ ਲਿਆ ਲਾਇ, ਨਾਨਕ ਭਗਤ ਨਾਮ ਸੁਣਾਏ। ਜਿਸ ਕਾ ਸੰਗ ਇੰਦਰੀਆ ਮਿਲਾਏ, ਨਾਨਕ ਭਗਤੀ ਨਾਮ ਕਮਾਏ।
ਬਹੁਤ ਹੀ ਪਵਿੱਤਰ ਜਗ੍ਹਾ ਹੈ, ਭਾਗਾਂ ਵਾਲੀ ਜਗ੍ਹਾ ਹੈ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਆਪਣੇ ਚਰਨ ਛੋਹ ਪ੍ਰਾਪਤ
ਸੋ ਕਿਉ ਵਿਸਰੈ ਹਰਿ ਸੋ ਕਿਉ ਵਿਸਰੈ ਦੁਨੀਆ, ਸੋ ਕਿਉ ਵਿਸਰੈ ਸੋ ਕਿਉ ਵਿਸਰੈ ਜਗ ਮਾਹਿ, ਦੁਖ ਦਾਤ ਲਾਗੇ।
ਜਲ ਦਾ ਸੋਮਾ ਕੱਢਿਆ ਸੀਗਾ। ਹਾਲੇ ਵੀ ਉਹ ਮਾਲਕ ਦੀ ਕਿਰਪਾ ਨਾਲ ਉਸੇ ਤਰ੍ਹਾਂ ਹੀ, ਜਿਸ ਤਰ੍ਹਾਂ ਮਤਲਬ ਕਿ ਪਹਿਲਾਂ ਚੱਲਦਾ ਸੀ, ਉਸੇ ਤਰ੍ਹਾਂ ਹੀ ਚੱਲ ਰਿਹਾ ਹੈ।
ਸੋ ਕਿਉ ਵਿਸਰੈ ਮਿੱਠੇ ਕਾਹੇ, ਜਨਮ ਜਨਮ ਕਾ ਦੁਖ
ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ।
ਸਾਜਨ ਸੰਤ ਕੋ ਏਕਾਨ, ਆਨ ਤਿਆਗ ਜਪੋ
ਪਹਿਲੀ ਵੀਡੀਓ ਵਿੱਚ ਥੱਲੇ ਪਾਣੀ ਦਾ ਝਰਨੇ ਦਾ ਝਰਨੇ ਦੀ ਵੀਡੀਓ ਬਣੀ ਹੈ, ਉਹ ਵੀ ਆਪ ਦੇਖੋ, ਇਹ ਵੀ ਦੇਖੋ। ਇਹ ਗੁਰਦੁਆਰੇ ਦੀ ਵੀਡੀਓ ਹੈ, ਉਹ ਝਰਨੇ ਦੀ ਵੀਡੀਓ ਹੈ।
ਸਿਮਰ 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 ਸੁਖ ਪਾਉ, ਆਪ ਜਪੋ ਔਰ ਨਾਮ ਜਪਾਉ।
ਇਹ ਸਾਹਮਣੇ ਲਿਫਟ ਵੀ ਲੱਗੀ ਹੈ, ਜੋ ਕਿ ਪੁਰਾਣੀ ਬਜ਼ੁਰਗ ਬੰਦਾ ਪੌੜੀਆਂ ਰਾਹ ਨਹੀਂ ਚੜ੍ਹ ਸਕਦਾ, ਇਸ ਲਿਫਟ ਰਾਹ ਆ ਕੇ ਦਰਸ਼ਨ ਕਰ ਸਕਦਾ ਹੈ ਗੁਰਦੁਆਰੇ ਦੇ।
ਬਲ ਸਰਬ ਸਰਬ ਕਲਾ ਸੁਖ ਨਿਧਨਾ, ਬੂੜਤ ਜਾਤ ਪਰਾਇ ਵਿਸਨਾ।
ਇਹ ਥੱਲੇ ਲਿਫਟ ਵੀ ਲੱਗੀ ਹੈ, ਇਹ ਗੁਰਦੁਆਰੇ ਦੀ ਲਿਫਟ ਵੀ ਹੈ।
ਸਗਲ ਪਾਪ ਬੁੱਧੀ ਕੀ ਪੂਰਨ
ਇਸ ਲਿਫਟ ਨਾਲ ਵੀ ਆ ਕੇ ਆਪਾਂ ਦਰਸ਼ਨ ਕਰ ਸਕਦੇ ਹਾਂ, ਜੋ ਪੁਰਾਣੀ ਪੌੜੀਆਂ ਨਹੀਂ ਚੜ੍ਹ ਸਕਦਾ।
ਭਗਤ
ਵਾਹਿਗੁਰੂ ਜੀ, ਇਹ ਨਾਨਕ ਝੀਰਾ ਗੁਰਦੁਆਰਾ ਹੈ, ਆਪ ਦਰਸ਼ਨ ਕਰੋ ਜੀ। ਇਹ ਨਾਨਕ ਝੀਰਾ ਗੁਰਦੁਆਰਾ ਹੈ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਬਖਸ਼ਣ ਬ੍ਰਹਮਿਆ ਸਦਾ ਕਿਰਪਾਲ
ਵੀਡੀਓ ਚੰਗੀ ਲੱਗੇ ਤੇ ਸਾਧ ਸੰਗਤ ਜੀ ਕਮੈਂਟ ਔਰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਆਪਣਾ ਵੀ ਮਨੋਰੰਜਨ ਲੱਗਾ ਰਵੇ।
ਆਨੰਦ ਪੁਰਖ ਜਾਣਨ ਕਰਤਾਰ, ਭਗਤ ਜਨਾ ਕੇ
ਆਪ ਦੀ ਕਿਰਪਾ ਨਾਲ ਹੀ ਸਭ ਕੁਝ ਅੱਗੇ ਵਧਣਾ ਹੈ। ਦੱਸਿਆ।
ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।